ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਮਿੱਤਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਠਿੰਡਾ।
ਸਾਹਮਣੇ ਜਿਹੜੀ ਤੁਸੀਂ ਸਾਹੀਵਾਲ ਵਹਿੜ ਦੇਖ ਰਹੇ ਹੋਗੇ, ਇਹ ਵਿਕਾਊ ਆ ਗਈ। ਦੂਜਾ ਸੂਆ ਸੂਈ ਵੀ ਹੈਗੀ, 2 ਤੋਂ 2.5 ਕੁ ਮਹੀਨੇ ਤਕਰੀਬਨ ਇਹਨੂੰ ਸੂਈ ਨੂੰ ਹੋਏ ਹੈਗੇ ਤੇ ਮਹੀਨੇ ਕੁ ਦਾ ਇਹਦੇ ਟੀਕਾ ਲੱਗਿਆ ਹੋ ਗਿਆ ਤੇ 10 ਕੁ ਲੀਟਰ ਦੁੱਧ ਹੈਗਾ। ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਇਦਾਂ ਹੀ ਪਸ਼ੂ ਰੱਖੇ ਵੇ ਹੈਗੇ। ਤੇ ਉਧਰ ਦੇਖ ਸਕਦੇ ਹੋ, ਦੋ ਕੁ ਪਸ਼ੂ ਉਧਰ ਹੈਗੇ ਤੇ ਘਰ ਦੀ ਲੋੜ ਵਾਸਤੇ ਰੱਖੇ ਵੇ ਹੈਗੇ। ਤੇ ਬੱਚਾ ਇਹਦੇ ਮਗਰ ਹੈਗਾ ਗਾ ਬੱਚਾ, ਇੱਧਰ ਬੈਠਾ ਤੁਸੀਂ ਦੇਖ ਸਕਦੇ ਹੋ, ਦੇਸੀ ਨਸਲ ਦੇ ਵਿੱਚ ਹੈਗਾ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਉਹ ਵਹਿੜ ਸੋਹਣੀ ਹੈਗੀ, ਸਾਫ ਸੁਥਰੀ ਆ, ਥਣ ਥੁਣ ਵੀ ਚੰਗੇ ਹੈਗੇ, ਵਧੀਆ ਮੋਟੇ ਥਣ ਆ ਮੁੱਠੀ ਦੀ ਚਵਾਈ ਵਾਲੇ ਤੇ ਬਾਡੀ ਬਣਤਰ ਦੀ ਵੀ ਬਹੁਤ ਚੰਗੀ ਹੈਗੀ ਤੇ ਸੰਭੀ ਵੀ ਪੂਰੀ ਚੰਗੀ ਹੈਗੀ, ਕਿਸੇ ਪੱਖਾਂ ਤੋਂ ਕੋਈ ਲਿੱਸੀ ਨਹੀਂ ਹੈਗੀ ਗੀ। ਬਾਕੀ ਠੰਡੀ ਸੀਲ ਲੱਗਦੀ ਆ ਤੇ ਤਸੱਲੀ ਤੁਸੀਂ ਕਰਨੀ ਆ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ। ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ।
ਰੇਟ ਦੇ ਰੇਟ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਵੀਰੇ ਆਦਮਪੁਰੇ ਪਿੰਡ ਹੈਗਾ, ਕਾਲੂ ਕਹਿੰਦੇ ਵੱਧ ਤਾਂ।
ਹਾਂਜੀ, ਠੀਕ ਹੈ ਜੀ।
ਨਾਮ ਮੇਰਾ ਗੁਰਪ੍ਰੀਤ ਹੈਗਾ।
ਉਹ ਪਿੰਡ 'ਚ ਕਾਲੂ ਕਹਿੰਦੇ ਆ ਨਾ?
ਹਾਂਜੀ, ਪਿੰਡ 'ਚ ਕਾਲੂ ਕਹਿੰਦੇ ਨੇ।
ਠੀਕ ਹੈ। ਤੇ ਜਿਹੜੀ ਆਪਾਂ ਬਾਈ ਇਹ ਸਾਹੀਵਾਲ ਵਹਿੜ ਵੇਚਣ ਲੱਗੇ ਆਂਗੇ, ਕੀ ਡਿਟੇਲ ਆ, ਕਿਹੜੇ ਸੂਏ ਸੂਈ ਵੀ ਆ ਇਹ?
ਹਾਂਜੀ ਹਾਂਜੀ ਵੀਰੇ। ਇਹ ਦੂਜੇ ਸੂਏ ਵੀਰੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ 2-2.5 ਮਹੀਨੇ ਵਿੱਚ ਵਿੱਚ ਹੋਏ ਆ ਵੀਰੇ।
2 ਤੋਂ 2.5 ਮਹੀਨੇ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ। ਤੇ ਗੱਭਣ ਵੀ ਹੈਗੀ?
ਹਾਂ, ਗੱਭਣ ਨੂੰ ਵੀਰੇ ਪਿਛਲੇ 23 ਤਰੀਕ ਨੂੰ ਟੀਕਾ ਭਰਾਇਆ ਵਾ, ਮਹੀਨਾ ਕੁ ਹੈਗਾ ਹੋ ਗਿਆ।
ਅੱਜ ਹੋ ਗਈ 24 ਹੈ ਨਾ?
ਹਾਂਜੀ ਹਾਂਜੀ।
ਇੱਕ ਮਹੀਨਾ ਹੋ ਗਿਆ।
ਹਾਂ, ਇੱਕ ਮਹੀਨਾ ਹੋ ਗਿਆ।
ਠੀਕ ਆ। 20-21 ਦਿਨਾਂ ਤੋਂ ਤਾਂ ਪਸ਼ੂ ਰਿਪੀਟ ਕਰ ਜਾਂਦਾ, ਜੇ ਕੋਈ ਗੜਬੜ ਤਾਂ ਨਹੀਂ ਕਰੀ, ਕੁਛ ਕਰਿਆ ਤਾਰਾਂ ਤੂਰਾਂ?
ਹਲੇ ਕੋਈ ਗੜਬੜ ਨਹੀਂ ਕਰੀ ਵੀਰੇ ਨੇ।
ਕੁਛ ਨਹੀਂ ਕਰਿਆ?
ਨਾ, ਕੁਛ ਨਹੀਂ ਕਰਿਆ ਵੀਰੇ।
ਉਹ ਫਿਰ ਤਾਂ ਰਹਿਣ ਦੇ ਚਾਂਸ ਸੀ ਜ਼ਿਆਦਾ ਤਾਂ, ਹਨਾ?
ਹਾਂ, ਰਹਿਣ ਦੇ ਵੱਧ ਆ ਗਏ।
ਠੀਕ ਹੈ।
ਹਾਂ
ਤੇ ਊਂ ਆਪਾਂ ਜਾਣੀ ਫਿਰ ਖਾਲੀ ਦੇ ਹਿਸਾਬ 'ਤੇ ਹੀ ਦੇਣੀ ਹੈਗੀ?
ਹਾਂ ਹਾਂ, ਖਾਲੀ ਹਿਸਾਬ ਦੇ ਦਾਂਗੇ ਜਾਂ ਗੱਭਣ ਦੇ ਵੇਖ ਲਿਓ, ਜਿਵੇਂ ਕੋਈ ਲੋਟ ਲੱਗੂ ਬਾਈ ਨੂੰ ਲੈ ਲਾਂਗੇ।
ਉਹ ਅਗਲਾ ਸਮਝਣ ਆਪਦੀ ਨਾਲ ਲੈ ਜੇ, ਹਨਾ?
ਹਾਂ ਵੀ ਸਮਝਦਾ ਲੈ ਸਕਦਾ ਬਾਈ।
ਹਾਂ, ਵੀ ਗੱਭਣ ਰਹਿ ਵੀ ਸਕਦੀ ਹੈ ਤੇ ਖਾਲੀ ਵੀ ਨਿਕਲ ਸਕਦੀ ਆ, ਕਿਉਂਕਿ ਚੈੱਕ ਪਾਸ 'ਚ ਨਹੀਂ ਆਉਂਦੀ ਹੈ ਨਾ।
ਹਾਂ, ਖਾਲੀ ਵੀ ਨਿਕਲ ਸਕਦੀ ਹਾਂ। ਹਾਂ, ਚੈੱਕ ਪਾਸ ਨਹੀਂ ਆ ਰਹੀ ਨਾ।
ਤੇ ਬਾਕੀ ਅਗਲੇ ਦੀ ਕਿਸਮਤ ਆ, ਗੱਭਣ ਰਹਿ ਵੀ ਸਕਦੀ ਹੈ ਨਾ।
ਹਾਂ, ਰਹਿ ਵੀ ਸਕਦੀ ਹੈ।
ਠੀਕ ਹੈ। ਤੇ ਇਹਦਾ ਹੁਣ ਦੁੱਧ ਕਿੰਨਾ ਹੋਊਗਾ ਬਾਈ?
ਦੁੱਧ ਵੀ 10 ਲੀਟਰ ਹੈ।
10 ਲੀਟਰ ਦੋਨਾਂ ਟਾਈਮਾਂ ਦਾ?
ਹਾਂ, ਦੋਨਾਂ ਟਾਈਮਾਂ ਦਾ।
ਦੋਨੇ ਟਾਈਮ ਮਿਲਦੀ ਹੈ?
ਹਾਂ, ਦੋਨੇ ਟਾਈਮ ਮਿਲਦੀ ਆ, ਹੱਸ ਕੇ ਮਿਲਦੀ ਹੈ।
ਠੀਕ ਹੈ। ਤੇ ਊਂ ਮਿਲਣ ਮੁਲਣ 'ਚ ਕਿਵੇਂ ਆ? ਓਕੇ ਆ ਜਮਾਂ?
ਬਹੁਤ ਸੀਲ ਹੈ, ਠੰਡੀ ਸੀਲ ਹੈ।
ਠੰਡੀ ਸੀਲ ਆ?
ਹਾਂ।
ਊਂ ਜਿਵੇਂ ਸਾਹੀਵਾਲ ਕਹਿ ਜਾਂਦੇ ਗਰਮ ਹੁੰਦੀਆਂ।
ਨਾ ਨਾ ਵੀ ਭੋਰਾ ਵੀ ਗਰਮ ਪਣਾ ਇਸ ਤਰ੍ਹਾਂ ਹੈ ਹੀ ਨਹੀਂਗਾ।
ਜਮਾਂ ਠੰਡੀ ਆ?
ਜਮਾ ਠੰਡੀ ਹੈ ਪੂਰੀ।
ਠੀਕ ਹੈ। ਉਹ ਬਾਕੀ ਉਹ ਦੇਖਣ 'ਤੇ ਵੀ ਲੱਗਦਾ ਹਨਾ ਵੀ ਠੰਡੀ ਆਪਦੀ ਮੌਜ ਨਾਲ ਪੱਠੇ ਖਾਈ ਜਾਂਦੀ ਆ ਨਾ।
ਹਾਂ, ਵੇਖਣ ਦੀ ਲੱਗਦੀ ਭੋਰਾ ਵੀ ਨਹੀਂ ਜਮਾ ਹੀ। ਹਾਂ, ਪੱਠੇ ਖਾਈ ਜਾਂਦੀ ਹੈ।
ਤੇ ਨਹੀਂ ਪਸ਼ੂ ਉਹੋ ਜਿਹਾ ਹੋਵੇ ਮਾੜਾ ਮੋਟਾ ਕਰਦਾ ਹੀ ਆ ਨਾ।
ਹਾਂ ਵੀ ਲੱਤਾਂ ਮਾਰਦਾ, ਕੋਈ ਖੜ ਦਿੰਦਾ ਨਹੀਂ ਪਸ਼ੂ।
ਤੇ ਥਣ ਥੁਣ ਕਿਵੇਂ ਆ?
ਥਣ ਥੂ ਓਕੇ ਤੇ ਚਾਰੇ ਥਣ ਓਕੇ ਆ, ਮੁੱਠੀ ਥਣ ਹੈਗੇ ਓਕੇ ਆ।
ਜਮਾਂ ਇੱਕੋ ਜਿਹੇ ਆ? ਓਕੇ ਜਮਾਂ ਧਾਰਾਂ ਧੂਰਾਂ ਹਨਾ।
ਹਾਂ ਹਾਂ, ਧਾਰਾਂ ਧੂਰਾਂ ਜਮਾਂ ਸਹੀ ਹੈ ਜੀ।
ਠੀਕ ਹੈ। ਤੇ ਇਹ ਮਿਲਦੀ ਫਿਰ ਕਿਵੇਂ ਆ, ਬੱਚੇ ਤੇ ਆ ਕਿ ਜਾਂ ਬਿਨਾਂ ਬੱਚੇ ਦੀ ਮਿਲ ਪੈਂਦੀ ਆ?
ਵੀਰੇ ਬੱਚੇ ਤੋਂ ਬਿਨਾਂ ਹੀ ਮਿਲ ਪੈਂਦੇ, ਨਿਆਣਾ ਪਾਉਣਾ ਪੈਂਦਾ ਹੈਗਾ।
ਠੀਕ ਹੈ।
ਨਿਆਣਾ ਪਾ ਕੇ ਥੱਲੇ ਬਹਿ ਜਾਓ, ਥਣ ਧੋ ਲਓ, ਬਸ ਆਰਾਮ ਨਾਲ ਮਿਲ ਪੈਂਦੀ ਹੈਗੀ। ਤੇ ਮੂਹਰੇ ਚਾਹੇ ਫੀਡ ਪਾ ਲਾ ਜਾ, ਫੀਡ ਪਾ ਕੇ ਬਹਿ ਜਾ ਥੱਲੇ, ਕੋਈ ਗੱਲ ਨੀ, ਬੱਚੇ ਦੀ ਕੋਈ ਲੋੜ ਨਹੀਂ ਇਹਨੂੰ, ਕੋਈ ਲੋੜ ਨਹੀਂ ਗੀ।
ਠੀਕ ਹੈ। ਠੀਕ ਹੈ। ਅੱਛਾ, ਬੱਚੇ ਦੀ ਕੋਈ ਲੋੜ ਨਹੀਂ, ਚਾਹੇ ਛੱਡ, ਹਾਂ, ਬਿਨਾਂ ਬੱਚੇ ਦੀ ਮਿਲ ਪੈਂਦੀ ਆ।
ਬੱਚਾ ਬੰਨਣਾ ਬੰਨ ਲਓ, ਨਹੀਂ ਲੋੜ ਕੋਈ ਨਹੀਂ ਬੱਚੇ ਦੀ, ਬਿਨਾਂ ਬੱਚੇ ਤੋਂ ਮਿਲਦੀ ਆ।
ਠੀਕ ਹੈ। ਚਲ ਇਹ ਵੀ ਵਧੀਆ ਗਾਉਣੀ ਇੱਕ ਤਰ੍ਹਾਂ ਦਾ ਹਨਾ।
ਹਾਂ, ਫੀਡ ਪਾ ਲਾ ਮੂਹਰੇ, ਫੀਡ ਪਾ ਕੇ ਬਹਿ ਜਾ ਤੇ ਬੱਚੇ ਨੂੰ ਕੋਈ ਲੋੜ, ਬੱਚੇ ਦੀ ਝਾਕ ਨਹੀਂ ਕਰਦੀ।
ਠੀਕ ਹੈ।
ਬੈਠਣ ਸਾਰ ਦੁੱਧ ਲਾ ਲੈਂਦੀ ਆ ਉਹ ਵੀ।
ਠੀਕ ਹੈ, ਉਹਦੀ ਲਾ ਲੈਂਦੀ ਹੈ।
ਹਾਂ ਹਾਂ
ਠੀਕ ਹੈ। ਤੇ ਇਹ ਮਤਲਬ ਇਹਦਾ ਦੁੱਧ ਆ ਜਿਹੜਾ ਹਨਾ, ਇਹ ਵੀ ਫੈਟ ਫੂਡ ਵਧੀਆ ਹੁੰਦੀ ਹੋਣੀ ਹੈਗੀ।
ਹਾਂ, ਫੈਟ ਕੋਈ ਸਿਰਾ ਆਉਂਦੀ ਪੂਰੇ 6 ਊਆਂ 6 5 5 8 ਇੰਨੀ ਫੈਟ ਆਉਂਦੀ ਹੈ।
ਅੱਛਾ, ਐਂ ਫੈਟ ਆਉਂਦੀ ਆ।
ਹਾਂਜੀ।
ਉਹ ਦੁੱਧ ਫਿਰ ਪੂਰਾ ਵਧੀਆ ਮੱਝਾਂ ਵਰਗਾ ਹੀ ਆ ਹਨਾ।
ਹਾਂ, ਦੁੱਧ ਮੱਝਾਂ ਹੈਗਾ ਵੀਰੇ।
ਜਿਵੇਂ ਹੁਣ ਘਰੇ ਵਰਤਣਾ ਤਾਂ ਵੀ ਵਧੀਆ ਹਨਾ, ਤੇ ਬਾਕੀ ਡੈਰੀ 'ਤੇ ਪਾਉਣਾ ਤਾਂ ਵੀ ਪੈਸੇ ਚੰਗੇ ਰੇਟ ਮਤਲਬ ਮਿਲ ਜਾਂਦਾ ਹਨਾ।
ਹਾਂ, ਪੂਰਾ ਸਿਰਾ ਦੁੱਧ ਹੈ। ਹਾਂ, ਚੰਗਾ ਰੇਟ ਦੇ ਰਿਹਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਉਹ ਇਹ ਵੀ ਗਾਉਣਾ ਬਾਕੀ ਘਰੇ ਰੱਖਣੀ ਆ, ਊਂ ਵੀ ਵਧੀਆ ਕਿਸੇ ਨੇ ਊਂ ਲਿਜਾਣੀ ਆ ਹਨਾ।
ਹਾਂ ਹਾਂ ਵੀਰੇ।
ਠੀਕ ਹੈ। ਤੇ ਮੁੱਲ ਆਪਾਂ ਕਿੰਨਾ ਰੱਖਦੇ ਹਾਂ ਬਈ ਇਹਦਾ?
ਵੀਰੇ 50 ਕੁ ਰੱਖਦੇ ਆਪਾਂ।
50,000।
ਹਾਂ ਵੀਰੇ,
ਠੀਕ ਹੈ। ਬਾਕੀ ਹੋ ਜੂ ਮੌਕੇ 'ਤੇ ਮਾੜਾ ਮੋਟਾ ਮਾਨਤਾਨ ਹਨਾ।
ਮੌਕੇ ਤੇ ਮਾਨਤਾਨ ਹੋ ਜੂਗਾ।
ਠੀਕ ਹੈ। ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ ਬਾਈ।
ਹਾਂ ਵੀਰੇ, ਦੇ
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਸਾਰੀ ਲੈਤੀ ਹੈਗੀ। ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਨੰਬਰ ਚੱਲੀ ਜਾਂਦਾ, ਤੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਤੁਰਦੀ ਨੂੰ ਇੱਕ ਵਾਰੀ ਤੁਸੀਂ ਦੇਖ ਸਕਦੇ ਹੋਗੇ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਇਹਦੀ, ਬਾਡੀ ਬਣਤਰ ਬਹੁਤ ਚੰਗੀ ਹੈਗੀ, ਰੰਗ ਬਹੁਤ ਸੋਹਣਾ ਹੈਗਾ, ਫੇਸ ਵੀ ਬਹੁਤ ਸੋਹਣਾ ਹੈਗਾ, ਥਣ ਵੀ ਬਹੁਤ ਚੰਗੇ ਹੈਗੇ ਤੇ ਚੰਗੀ ਸਮੀ ਬਲੀ ਹੈਗੀ ਤੇ ਬਾਕੀ ਠੰਡੀ ਸੀਲ ਹੈਗੀ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈ। ਤੇ ਬਾਕੀ ਤਸੱਲੀ ਆਪਦੀ ਤੁਸੀਂ ਕਰਨੀ ਆ। ਬੈਕ ਸਾਈਡ ਤੋਂ ਵੀ ਤੁਹਾਨੂੰ ਥਣ ਦਿਖਾ ਦਿੰਦੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆਗੇ, ਬਹੁਤ ਵਧੀਆ। ਬਾਕੀ ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ। ਤੇ ਹੈ ਸਾਹੀਵਾਲ ਦੇ ਵਿੱਚ ਆ, ਪਰ ਬਾਕੀ ਤੁਸੀਂ ਸਮਝਣਾ ਵੀ ਕਿਹੜੀ ਨਸਲ ਆ, ਮਾੜੀ ਮੋਟੀ ਗਿਰ ਦਾ ਕ੍ਰੋਸ ਵੀ ਹੋ ਸਕਦੀ ਹੈਗੀ। ਤੇ ਬਾਕੀ ਤੁਸੀਂ ਆਪਦੀ ਸਮਝ ਵਰਤ ਕੇ ਖਰੀਦ ਸਕਦੇ ਹੋ। ਇੱਕ ਨਾ ਹੁਣ ਵੈਕਸੀਨੇਸ਼ਨ ਹੋ ਰਹੀ ਹੈਗੀ ਲੰਪੀ ਦੀ, ਤੇ ਉਹ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਵੀ ਇਹਦੇ ਲੱਗੀ ਵੀ ਹੈਗੀ। ਬਾਈ ਹੁਣ ਜਿਹੜੇ ਆਪਣੇ ਟੀਕੇ ਲੱਗ ਰਹੇ ਸੀ ਹਨਾ ਸਰਕਾਰ ਵੱਲੋਂ ਲੰਪੀ ਦੇ ਗਾਈਆਂ ਵਾਸਤੇ ਹਨਾ, ਉਹ ਲੱਗ ਗਏ ਇਹਦੇ?
ਹਾਂ ਹਾਂ ਵੀਰੇ। ਹਾਂ ਹਾਂ ਜੀ, ਲੱਗ ਰਿਹਾ ਵੀਰੇ। ਹਾਂ ਹਾਂ ਹਾਂ, ਲੱਗ ਗਿਆ ਵੀਰੇ, ਪਰਸੋਂ ਲੱਗ ਗਿਆ।
ਅੱਛਾ, ਉਹ ਲੱਗੇ ਵੇ ਆ।
ਹਾਂਜੀ ਹਾਂਜੀ ਵੀਰੇ।
ਠੀਕ ਹੈ। ਤੇ ਚਲੋ ਇਹ ਵੀ ਫਿਰ ਵਧੀਆ ਗੱਲ ਆ ਹਨਾ।
ਹਾਂ ਹਾਂ ਵੀਰੇ।
ਦੋਸਤੋ ਤਕਰੀਬਨ ਵੈਕਸੀਨੇਸ਼ਨ ਇਹਦੀ ਲੰਪੀ ਵਾਲੀ ਹੋ ਗਈ ਹੈਗੀ, ਕਿਉਂਕਿ ਗਾਈਆਂ ਦੇ ਵਿੱਚ ਹੀ ਇਹ ਪ੍ਰੋਬਲਮ ਹੁੰਦੀ ਹੈਗੀ ਲੰਪੀ ਦੀ, ਤੇ ਮੱਝਾਂ ਦੇ ਤਾਂ ਉਹ ਲੱਗਦੇ ਨਹੀਂ, ਉਹ ਵੀ ਇਹਦੇ ਲੱਗੇ ਵੇ ਹੈਗੇ ਤੇ ਪ੍ਰੋਪਰ ਇਹਦੀ ਵੈਕਸੀਨੇਸ਼ਨ ਹੋਈ ਵੀ ਹੈਗੀ ਤੇ ਵਧੀਆ ਗੱਲ ਹੈਗੀ, ਕੋਈ ਉੱਦਾਂ ਦਾ ਵੀ ਡਰ ਨਹੀਂ ਹੈਗਾ ਗਾ।
ਹਾਂ।
ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ।
ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।